ਹਾਂ ਜੀ ਸਰ ਪਟਵਾਦੀ ਕਿੱਥੇ ਆਪੇ ਕਿੱਥੇ ਮਾੜੀ ਬੱਟੇ ਸਰ ਦੋਨੇ ਕਿੰਮ ਬੱਕੇ ਥੱਲੇ ਕਿੱਥੇ ਬੰਦਾ ਤੂੰ ਹੈ ਦੀ ਕਿੰਮ ਕਾਦਾ ਅਰੇ ਸ਼ਮਤੇ ਚੀ ਕਰ ਰਹੇ ਸੀ ਮੈਂ ਕਿੱਥੇ ਇਹ ਨਾਲ ਇਸ ਨੂੰ ਮੈਂ ਕਿੰਨੇ ਪਟਵਾਦੀ ਤੁਹਾਡੇ ਕੋਲ ਸਾਡੇ ਨੂੰ ਸਰ ਵੀ ਪਟਵਾ ਰਹੀ ਵੀ ਪਟਵਾਦੀ ਪੈਸਾ ਕਿੱਥੇ ਬੈਠੇ ਵੀ ਦੇ ਵੀ ਸਦੋ ਸਦੋ ਸਰ ਬਲੋ ਪੜੀ ਵੀ ਦੇ ਵੀ ਬਲੋ ਜਿੱਥੇ ਕੈਂਪਲਾ ਉੱਥੇ ਭੌਦੇ ਨੇ ਲੋਕ ਕਿੱਥੇ ਆਦੇ ਇਹ ਬੱਤੀ ਪ੍ਰੈਸਲੇ ਬੈਠੇ ਜੀ ਸਰ ਸੁਧਰ ਹੋ ਗਿਆ ਹਾਂ ਨਹੀਂ ਪਬਲ ਕਿੱਥੇ ਆਦੇ ਇੱਥੇ ਆਦੀ ਕਿੱਥੇ ਆ ਬਹਰ ਬੈਠੀ ਸਰ ਹਾਂ ਅੱਛਾ ਗਰ ਰੋਦ ਕਿੰਨੇ ਤੁਹਾਡੇ ਕੋਲ 3 ਦਿਨ ਸਰ ਗਰ ਰੋ ਤੁਹਾਡੇ ਕੋਲ 3 ਦਿਨ ਕੋ ਦੋ एकनो लागै न बुला दो बरोबर तने आओ जी आगे हमें वाली सारी परिवार ही बुला रहे हो सारे परिवार तो चलो और आ जाओ आगे चलो सब्जी अपने निकाल लो निकाल लो कितने आज के निकाल लो कितने अपनी कितने कितने एप्लीकेशन हां इधर आ जाओ यार इधर आ जाओ ਉਹਨੂੰ ਉਹਨੂੰ ਮੱਕੋ ਮੱਕੋ ਨਾ ਯਾਰ ਉਹਨੂੰ ਮੋਹ ਉਤਰ ਨੰਗਲਾ ਹੋ ਆਹ ਨਹੀਂ ਸੱਤ ਬੰਦੂ ਕਾੜਾ ਖਾਓ ਕਦੇ ਪਾਲ ਕੇ ਬੈਠਾ ਨਹੀਂ ਜੀ ਮੈਂ ਬੈਠ ਨਹੀਂ ਆ ਬੈਣ ਦਾ ਕੰਮ ਨਹੀਂ ਆ ਪੜਾ ਮੈਂ ਆਪੋ ਆਪਣਾ ਲੈ ਲੇ ਪਗਲੀ ਨੂੰ ਹਾਲਾ ਸਾਰੇ ਪੱਲੇ ਛੱਡ ਤੇ ਆਹ ਆਜੋ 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 ਕਿਹੋ ਜਿਹਾ ਕਿਸ਼ਮ ਦੇਵ ਕਰ ਤਾ ਸਮਝ ਜੀ ਪੜਾ ਨਾ ਆਇਆ ਮਜੂਰ ਤੜਕਾ ਬੋਟਲਾ ਕੋਡਾ ਦਾ ਪਰਵਾਦੀ ਇੱਥੇ ਕੋ ਦਾ ਨਾ ਕਾਰਡ ਕਿੱਥੇ ਹਾਂ ਸਿਰਹੀ ਨਾਲੇ ਇਹ ਐਪਲੀਕੇਸ਼ਨ ਲਈ ਸਰ ਇੱਕੋ ਐਪਲੀਕੇਸ਼ਨ ਆ ਮੇਰੇ ਸਾਈਕਲ ਤੋਂ ਤਾੜਾ ਸੱਜੇ ਬਿੰਦੂ ਦਾ ਕਾਰਡ ਚਾਹੀਦਾ ਬੋਟਾ ਸਰ ਹੁਣੇ ਦਿਖਾ ਹਾਂ ਕਾਰਡ ਦਿਓ ਬਸ ਠੀਕ ਹੈ ਭਾਜੀ ਠੀਕ ਹੈ ਆਰੰਭ ਦਾ ਨੰਬਰ ਲੱਗਦਾ ਤੁਸੀਂ ਕੋਈ ਸੈੱਟ ਨਹੀਂ ਕੀਤਾ ਆਪਣਾ ਮੈਂ ਇਹ ਨਾਲੇ ਅਡਾਂਸਾਈ ਕਰਕੇ ਇੰਨਾ ਵਧੀਆ ਉਹਨੇ ਸੈੱਟ ਕੀਤਾ ਇਦਾਂ ਵਧੀਆ ਬੰਦੇ ਪਾਏ ਨੇ ਸਰਦਾਰ ਅਮਰਜੀਤ ਸਿੰਘ ਜੀ ਕੰਮ ਕਰਨ ਦਾ ਤੁਸੀਂ ਤਰੀਕਾ ਸਿੱਖੋ ਨਾ ਪਬਲਿਕ ਕਿੱਥੇ ਆਉਂਦੀ ਹੈ ਪਰ ਜਦੋਂ ਬਾਹਰ ਸੀ ਕਿ ਅਪਲੀਕੇਸ਼ਨ ਦੇਗੀ ਅਪਲੀਕੇਸ਼ਨ ਦੇ ਸਾਨੂੰ ਪੁਲਿਸ ਨੂੰ ਮੈਂ ਕਿਹਾ ਪਬਲਿਕ ਕਿੱਥੇ ਆਉਂਦਾ ਤਫਸੀਲ ਦੱਸ ਕਿੱਥੇ ਇਹ ਮਾਈਕ ਮਾਈਕਾ ਦਿਖਾ ਰਿਹਾ ਜਿਹੜੇ ਜਿਹੜੇ ਇੰਤਕਾਲ ਕੀਤੇ ਆ ਤੇ ਅੱਜ ਕੀਤੇ ਹੋ ਵੀ ਲੋੜ ਕਾਰ ਉਹ ਵੀ ਲੋੜ ਕਾਰ ਲੈ ਉਹਦੇ ਅੱਗੇ और स्थिति यानी टोकपी है और पांच के रानी बहुत ज्यादा ऑप्शन दिया इसी के अंदर बैठे हैं सरकार ने एक तथा विशेष प्रालक तय किया 10% से लेकर 25% तक विशेष कैंप लगाया और तहसीलदार को भेजा गया होगा सरकार

তুই <zoysic discussions autour> ਕਿੰਨੇ ਹੋਏ ਟੋਟਲ ਮੰਤ? ਜਿਸ ਵਾਰ ਬਰੇਕ ਉਸ ਵਾਰ ਵੀ ਤਾਂ। ਇਹ ਕੋਈ ਉਸੋ ਨਹੀਂ ਤੇ ਤੁਹਾਡੀ ਟਿਪ ਤੇ ਹੋਣੀ ਚਾਹੀਦੀ। ਜਿਸ ਤਰ੍ਹਾਂ ਦੀ ਬਲੋਈ ਟਿਪ ਤਾਂ ਕੀਤਾ ਨਹੀਂ ਫਟਵਾਦੀ ਹੁੰਦੀ। ਜਦੋਂ 2 ਤੋਂ 1 ਮਿੰਟ ਦਾ ਕੰਮ ਹੈ। ਆਪਾਂ ਨੂੰ ਪਤਾ ਵੀ ਹੁੰਦਾ ਕਿ ਕਿੰਨੇ ਸਵੇਰ ਦੇ ਕਿੰਨੇ ਸ਼ਾਮ ਤੱਕ ਹੋਣਗੇ। ਡਿਸ਼ ਲੈ ਜਿਹੜੀ ਨਹੀਂ ਉਹਦੇ ਕੋਲ ਹੈ। ਇਸੋ ਤੋਂ ਕੋਲ। ਜਿਹੜਾ ਜਿੰਨ ਤੱਕ ਕਿਤੇ ਹੈ। ਇਸੋ ਕੋਈ ਜਿਹੜਾ ਅੱਗੇ ਚੱਲ ਕੇ ਤੇ ਮੈਸੇਜ ਕਰਕੇ ਉਹ ਇੱਕ ਲਿਸਟ ਉਹ ਗਰਜ਼ਤ ਕਿੰਨੇ ਤੁਹਾਡੇ ਕੋਲ ਕਿੰਨੇ ਸਰ ਤਿੰਨ ਕਿ ਕਿ ਨਾ ਫਰਦਾ ਨਾ ਲਿਖੀ ਹਾਂਜੀ ਕਿ ਕਿ ਨਾ ਕਰਦਾ ਉਹਦਾ ਅਰਿੰਦਰ ਸਿੰਘ ਅਰਿੰਦਰ ਸਿੰਘ ਕੋਪਿੰਦਰ ਸਿੰਘ ਅਰਜੇਸ਼ ਮੋਹਰ ਅਰਿੰਦਰ ਸਿੰਘ ਕੋਪਿੰਦਰ ਸਿੰਘ ਤੇ ਅਰਜੇਸ਼ ਮੋਹਰ ਕਿੱਥੇ ਦਿੰਦੇ ਇੱਥੇ ਪਰਵਾਦੀ ਨਹੀਂ ਆਇਆ ਸਰ ਆਇਦਰ ਕਿਤੇ ਅਕਨੂ ਸਰ ਦੋਇਤ ਤੈਨੇ ਕਨੂ ਆਜੋ ਤੁਸੀਂ ਇੱਥੇ ਤੁਹਾਡੇ ਦਾ ਪਰਵਾਦੀ ਕਿੱਥੇ ਕਿੱਥੇ ਕੋਈ ਤੁਹਾਡੇ ਦਾ ਦੋ ਦੇ ਹਾਂਜੀ ਕਾਹ ਕਿਹਾ ਕਾਹ ਕਿਹਾ ਆਹ ਕਹਿੰਦਾ ਇਹਨੂੰ ਦੋਸਤ ਕਲੇਜ ਸਾਡੇ ਕਿੱਥੇ ਨਾਲ ਹੀ ਸਾਰੇ ਆ ਜੀ ਨਾਲ ਸਿੱਧੇ ਨਹੀਂ ਦਿਖਾਓ ਇਹ ਇਹ ਨਾ ਪਟਵਾਰੀ ਕਹਿੰਦੇ ਜੀ ਇਹਨਾਂ ਕੋਲੋਂ ਮੈਨੂੰ ਪਟਵਾਰੀ ਦਿਖਾਓ ਕਿੱਥੇ ਤਾ ਲਾ ਲਓ ਪਟਵਾਰੀ ਬੁਲਾਓ ਕਿੱਥੀ ਪਾੜੀ ਦੰਦਾ ਅੰਦਰ ਬਗਾਓ ਪਟਵਾਰੀ ਤੁਹਾਡਾ ਸਿਸਟਮ ਨਹੀਂ ਠੀਕ ਕੀਤਾ ਤੁਸੀਂ ਇੱਥੇ ਦੇ ਲਾਓ ਨਾ ਉਹਦਾ ਟੇਬਲ ਲਾਓ ਇੱਥੇ ਪਟਵਾਰੀ ਅੰਦਰ ਲਵਾ ਦੇਣ ਸਰ ਸੋਦਾ ਟੈਂਪਲ ਲੱਗਿਆ ਅੱਜ ਠੀਕ ਸਰ ਪਟਿਆਲਾ ਕੈਂਪ ਨਹੀਂ ਕਦਿਲ ਆਇਆ ਜਦੋਂ ਕਿ ਹਾਂ ਤੇ ਕੈਂਪ ਦੇ ਅਥਾ ਅਸੀਂ ਸਮਝਦੇ ਨਾ ਇੱਥੇ ਪਟਵਾਰੀ ਬਾਓ ਗਰਦੌਬ ਬਾਓ ਇੱਕ ਅਕਾੜ ਗਾੜੀ ਰੱਖੋ ਟੋਟਲ ਫਿਰ ਅਗਲਾ ਲੋਕਲ ਸੁੱਤ ਤਾਂ ਨਹੀਂ ਹੁੰਦਾ ਲੋਕਲ ਬੜਾ ਲੱਗੇਗਾ ਸਾਡਾ ਪਟਵਾਰੀ ਬੈਠਾ ਜੀ ਆ ਸਾਡਾ ਗਰਦੌਬ ਬੈਠਾ ਆ ਸਾਡਾ ਤਹਿਸੀਲਦਾਰ ਬੈਠਾ ਨੈਬ ਹੈ ਆਪਣੇ ਕੋ ਕੋਈ ਹਾਂ ਜੀ ਕੌਣ ਹੈ ਇਹ ਅਜੀਬ ਨੈਬ ਕੌਣ ਹੈ ਅਜੀਬ ਹਾਂ ਜੀ ਸਰ ਕਿੱਧਰ ਦੇਖਦੇ ਕੋਈ ਹਾਜ਼ਰ ਹੀ ਨਹੀਂ ਹੈਗਾ ਇਸ ਜਗ੍ਹਾ ਤੇਜੀ ਰਾਜਵੰਦ ਵੀ ਹੋ ਗਿਆ ਦੇਖੋ ਉੱਥੇ ਬਹੁਤ ਤਵੱਜਾ ਮੇਲੇ ਦੀ ਤਿਆਰੀ ਹੋਣੀ ਚਾਹੀਦੀ ਜਿੱਤਨਾ ਕੈਂਪ ਲਗਾਏਗੇ ਸਰਕਾਰ ਵੱਲੋਂ ਖਾਸ ਹਦਾਇਤਾਂ ਕੀਤਾ ਗਿਆ ਕੋਈ ਤਿਆਰੀ ਨਹੀਂ ਮੈਂ ਤਾਂ ਕਹਿੰਦਾ ਕਿ ਕਿੰਨੇ ਦਾ ਟੋਟਲ ਹੋ ਗਿਆ ਸਭ ਦੇ ਸਟਾਫ 200 ਰੁਪਏ ਇੰਕਲੂਡ ਹੋ ਗਿਆ ਸਰ 135 ਸਰ ਭਾਈ ਬਰਾਬਰ ਕਰਦਾ ਸਰ ਦਾ ਪਰ ਦੇ ਪਰ 10 ਨਜਵਾਨੀ ਵੀ ਆ ਦੇ ਕੰਡਕਟਰ ਬਣਉਂਦਾ ਰਿਹਾ ਸਰ ਨਾਲ ਹੂੰ ਪਰ ਉਸੇ ਦੀ ਗੱਲ ਹੈ ਸਰ ਹਾਂ ਮਤਕਾਸੂ ਕੀ ਆ ਸਰ ਜੀ ਨਾ ਨਾ ਕੋਈ ਜੀ ਸਰਟੀਫਿਕੇਟ ਪਟਵਾਦੀਆਂ ਦੀ ਆ ਜੀ ਲਾ ਪਟਵਾਦੀਆਂ ਦੀ ਆ ਜੀ ਲਾ ਸਰ ਦੇ ਆ ਗਏ ਸਾਰੇ ਆ ਸਿਮਰਬੀਰ ਸਿੰਘ ਆ ਜੀ ਲਾਓ ਸਾਰੇ ਪਟਵਾਦੀਆਂ ਦੀ ਆ ਜੀ ਲਾਓ ਜੀ ਮੈਂ ਜ਼ਾਬ ਆ ਰਿਹਾ ਸਰ ਜੀ ਵਾਲਾ ਸਭ ਆ ਜੀ ਲਓ ਜੀ ਅੱਜ ਅੱਜ ਮਿਲਿਆ ਕੋ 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 ਜੀ ਕੀ ਕੋਈ ਗੱਲ ਦੂਗੀ ਜੀ ਜੀ ਅੱਜ ਪੰਜਾਬ ਦੇ ਮਾਨ ਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਦੇ ਪੰਜਾਬ ਦੇ ਵਿੱਚ ਸਾਡੇ ਕੋ ਇੱਕ ਬਾਦ-ਬਾਦ ਇਸ਼ੂ ਹੁੰਦਾ ਕਿ ਇੰਤਕਾਲਾਂ ਵਾਸਤੇ ਲੋਕਾਂ ਨੂੰ ਤਹਿਸੀਲਾਂ ਦੇ ਵਿੱਚ ਚੱਕਰ ਮਾਰਨੇ ਪੈਂਦੇ ਜਦੋਂ ਚੱਕਰ ਮਾਰਦੇ ਕਦੀ ਪਟਵਾਰੀ ਸਾਹਿਬ ਦੇ ਬੈਠੇ ਹੁੰਦੇ ਕਦੀ ਗਰਦੌਲ ਸਾਹਿਬ ਦੇ ਬੈਠੇ ਹੁੰਦੇ ਕਦੀ ਤਹਿਸੀਲਦਾਰ ਸਾਹਿਬ ਦੇ ਬੈਠੇ ਹੁੰਦੇ ਤੇ ਮਾਨ ਸਾਹਿਬ ਨੇ ਕਿਹਾ ਕਿ ਇੱਕੋ ਦਿਨ ਸਾਡੇ ਪਾਸੇ ਕੈਂਪ ਲਾ ਕੇ ਜਿੰਨੀਆਂ ਬਕਾਇਆ ਇੰਤਕਾਲ ਪੂਰੇ ਪੰਜਾਬ ਦੇ ਵਿੱਚ ਰਹਿੰਦੇ ਉਹ ਸਾਰੀਆਂ ਮਸਲੇ ਜਿਹੜੀਆਂ ਕੰਪਲੀਟ ਕਰ ਦਿੱਤੀਆਂ ਸੋ ਅੱਜ ਪੂਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਸਾਰੇ ਪੰਜਾਬ ਇਕੱਲੇ ਇੱਥੇ ਨਹੀਂ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਕੈਂਪ ਜਿਹੜੇ ਉਹ ਲੱਗੇ ਉਹ ਟੈਂਪੇ ਦੇ ਵਿੱਚ ਜਿਹੜੇ ਬਕਾਇਆ ਇੰਤਕਾਲ ਉਹ ਅਸੀਂ ਕਦੇ ਮੈਂ ਇਨਾਲੇ ਵੀ ਜਾ ਕੇ ਆਇਆ ਰਾਜਾ ਸਾਹਿਬ ਵੀ ਜਾ ਕੇ ਆਇਆ ਉਹ ਥਾਵਾਂ ਤੇ ਵੀ ਚੱਲੇ ਆ ਇੱਥੇ ਵੀ ਦੇਖਿਆ ਥੋੜਾ ਨਾ ਕੋ ਸਿਸਟਮ ਸਿਸਟਮੈਟਿਕਲੀ ਨਹੀਂਗਾ ਬਾਕੀ ਚੰਗਾ ਬਰਦਾਉਦ ਵੀ ਆ ਜਾਂਦੇ ਨੇ ਤਹਿਸੀਲਦਾਰ ਸਾਹਿਬ ਵੀ ਪਟਵਾਰੀ ਵੀ ਹਾਜ਼ਰ ਹੁੰਦੇ ਗੱਲ ਸਿਰ ਤੇ ਤੁਹਾਡੇ ਦਾ ਹੀ ਲੋਕਾਂ ਨੂੰ ਇਹ ਕਹਿੰਦੀ ਆ ਕਿ ਜੇ ਕਿਸੇ ਦਾ ਇੰਤਕਾਲ ਜਿਹੜਾ ਰਹਿੰਦਾ ਤੇ ਸੀਐਮ ਸਾਹਿਬ ਨੇ ਤੈਅ ਕੀਤਾ ਆਪਣਾ ਇੰਤਕਾਲ ਆ ਕਿੱਥੇ ਕਰਾਓ ਜੇ ਉਹਨਾਂ ਨੂੰ ਕੋਈ ਪਟਵਾਰੀ ਪਹੈਛਾਨ ਕਰਦਾ ਕੋਈ ਉਹਨਾਂ ਨੂੰ ਤਹਿਸੀਲ 'ਚ ਕੋਈ ਉਹਨਾਂ ਨੂੰ ਮੈਂ ਤਹਿਸੀਲਦਾਰ ਸਾਹਿਬ ਕਰਦਾ ਗਰਗੋਲ ਕਰਦਾ ਤੇ ਉਹਨਾਂ ਨੂੰ ਬਦਲ ਜਿਹੜਾ ਉਹ ਸਾਨੂੰ ਦੱਸਿਆ ਜਾ ਮੇਰਾ ਖਿਆਲ ਆ ਕਿ ਅੱਜ ਤੋਂ ਬਾਅਦ ਬਹੁਤ ਘੱਟ ਜੜਿਆ ਬਲ ਅੱਜ ਤੋਂ ਬਾਅਦ ਬਹੁਤ ਘੱਟ ਮੈਨੂੰ ਲੱਗਦਾ ਕਿ ਜਦੋਂ ਅੱਜ ਬਾਅਦ ਵੀ ਗੱਲ ਹੋਈ ਆ ਮੈਨੂੰ ਲੱਗਦਾ ਕਿ ਅੱਜ 80% ਬਕਾਇਆ ਜਿਹੜੇ ਮਤਲਬ ਕੇਸ ਆ ਉਹ ਹੱਲ ਹੋ ਜਾਣਗੇ 10-20% ਜਿਹੜੇ ਰਹਿ ਗਏ ਉਹ ਆਪਾਂ ਦੁਬਾਰਾ ਕਿੰਪ ਲਾ ਕੇ ਦੁਬਾਰਾ ਕਰ ਦਿਆਂਗੇ 1700 ਕੁਝ ਸੀ ਜਿਹਦਾ ਅਸੀਂ ਰਾਤ ਨੂੰ ਚੈੱਕ ਕੀਤਾ ਸੀ 1700 ਕੁਝ ਸੀ ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੀਆਂ ਇਤਕਾਲਾ ਹੋਣ ਵਾਲੀਆਂ ਸੀ ਰਾਤੋਂ ਰਾਤ 200 ਇਤਕਾਲਾ ਹੋ ਗਿਆ ਤਾਂ ਲੱਗਦਾ ਨਹੀਂ ਕਿ ਪਹਿਲਾਂ ਸਕਤੀ ਕੀਤੀ ਜਾਵੇ ਤਾਂ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਕਿ ਸਰਕਾਰ ਲੱਗੂ ਦੀ ਆਪਣਾ ਲੱਗੂ ਨਾ ਕਰੇ ਦੇਖੋ ਵਾਹ ਦੇਖੋ ਹੱਥ ਸੀ ਜਿਹੜੀ ਆ ਸਾਰੇ ਸਾਰੇ ਆਪਾਂ ਠੀਕ ਕਰ ਐਸੇ ਕਰਕੇ ਅਸੀਂ ਤਾਂ ਇੱਕ ਹੋ ਸੀ ਤਾਂ ਕਿ ਜਨਤਾ ਅਵਾਜੀ ਦੱਸਦੇ ਸੀਮ ਸਾਹਿਬ ਨੇ ਅੱਗੇ ਵੀ ਦੱਸਿਆ ਸੀ ਜਿੱਦਾਂ ਸਾਡੀ ਕਿਸਾਨ ਜਥੇਬੰਦੀਆਂ ਦਾ ਮੀਟਿੰਗ ਸੀਗੀ ਉਦੋਂ ਵੀ ਸੀਐਮ ਸਾਹਿਬ ਨੇ ਤੈਅ ਕੀਤਾ ਸੀਗਾ ਕਿ ਅਸੀਂ ਪਹਿਲੀ ਜਨਵਰੀ ਤੋਂ ਲੈ ਕੇ 31 ਮਾਰਚ ਤੱਕ ਇਹ ਤਾਂ ਇੰਤਕਾਲ ਲਈ ਆ ਕੱਲੇ ਜੀ ਜਿਹੜੇ ਅਸਲ ਮਾਮਲੇ ਆਗੇ ਤਕਸੀਮਾ ਦੇ ਵੀ ਉਹ ਤਕਸੀਮਾ ਦੇ ਜਿਹੜੇ ਆਪਸੀ ਸਹਿਮਤੀ ਵਾਲੇ ਕੇਸ ਆ ਉਹ ਸਾਰੇ ਲੋਕ ਬੈਠ ਕੇ ਜਿਹੜਾ ਉਹ ਸਾਰੇ ਤਹਿਸੀਲਦਾਰ ਉਹਦੇ ਵੀ ਇੰਦਾ ਕੰਮ ਪਲਾਵਾਂਗੇ ਆਪਾਂ 31 ਮਾਰਚ ਤੱਕ ਉਹ ਵੀ ਕੰਪਲੀਟ ਕਰ ਦਾਂਗੇ ਔਰ 31 ਮਾਰਚ ਤੱਕ ਆ ਤੇ ਇਸ ਮਹੀਨੇ ਚੋ ਦੇ ਤਾਂ ਕੋਈ ਬਹੁਤ ਵੱਡੀ ਗੱਲ ਨਹੀਂ ਇਸੇ ਜੀ ਹੋ ਜੂਗਾ ਸਾਰਾ ਸੋ ਮੇਰਾ ਖਿਆਲ ਆ ਕਿ ਜਿਹੜੇ ਲੋਕਾਂ ਨੂੰ ਇੰਤਕਾਲ ਵਾਸਤੇ ਲੋਕਾਂ ਨੂੰ ਤਕਸੀਮ ਵਾਸਤੇ ਜਿਹੜੇ ਚੱਕਰ ਮਾਰਦੇ ਪੈਂਦੇ ਤਹਿਸੀਲੇ ਸੀਐਮ ਸਾਹਿਬ ਉਹ ਚੱਕਰ ਦੇ ਰਹੇ ਖਤਮ ਕਰ ਦੇ ਦੋ ਹੋ ਜਾ ਇਹ ਨਹੀਂ ਕਿ ਸਰਕਾਰੀ ਸੀ ਦੋ ਨੰਬਰ ਤਹਿਸੀਲ ਦੇ ਵਿੱਚ 500 ਕੋਚ ਨੇ ਸਾਰੀਆਂ ਤਹਿਸੀਲਾਂ ਦੇ ਵਿੱਚ ਘੱਟ ਨੇ ਸਿਰਫ ਦੋ ਤਹਿਸੀਲ ਦੋ ਦੇ ਵਿੱਚ ਹੀ 500 ਕੋਚ ਨੇ ਕੋਈ ਨਹੀਂ ਜੇ ਇਹਨਾਂ ਇਹਨਾਂ ਦਾ ਆਪਾਂ ਜੇ ਕਾ ਇੱਥੇ ਵੱਧ ਦੇ ਨਹੀਂ ਹੋਏ ਤੇ ਆਪਾਂ ਇਹਨਾਂ ਦਾ ਮੀਟਿੰਗ ਕਰਕੇ ਦੀ ਸਾਹਿਬ ਨੂੰ ਕਹਾਂਗੇ ਕਿ ਇੱਥੋਂ ਦਾ ਕੰਮ ਵੀ ਜਿਹੜਾ ਫਤਿਹ ਕਰ ਦਿੱਤਾ ਜਾਵੇ ਸਦੀ 500 ਆ ਤੁਹਾਡਾ ਸਰਜਨ ਮੀਡੀਆ ਦੇ ਪੁੱਛ ਦੱਸੋ ਕਿੰਨੇ ਰਹਿ ਗਏ ਸੋ ਜੋਗਤ 270 ਸਰ ਮਿਸ ਹੈ ਪਰ ਜਿਹੜੇ 18 ਜੁਲਾਈ ਦੇ ਠੀਕ ਹੈ ਅੱਜ ਤਰੀਕ ਕਿੰਨੇ ਆ ਠੀਕ ਹੈ ਜੀ 6 ਅੱਜ 20 ਤਰੀਕ ਤੱਕ ਸਰ ਕੰਪਲੀਟ ਕਰ ਸਰ ਹੋ ਜਾਣਾ ਠੀਕ ਹੈ ਕਿ ਨਹੀਂ ਕੋਈ ਬੰਦਾ ਮੁੜ ਕੇ ਆਹੋ ਆਹ ਕੀ ਦਸਤਰਾ ਵਿੱਚ ਦੇਖਿਆ ਗਿਆ ਜਦੋਂ ਤੁਸੀਂ ਵਿਜ਼ਿਟ ਕਰਦੇ ਹੋ ਪਰਸਨਲ ਵਿਜ਼ਿਟ ਕਰਦੇ ਹੋ ਤਾਂ ਪਟਵਾਰੀ ਨਾਰਾਜ਼ ਹੋ ਗਏ ਸੀ ਕਿ ਤੁਹਾਨੂੰ ਯਾਦ ਹੋਏਗਾ ਕੁਝ 6 ਮਹੀਨੇ ਪਹਿਲਾਂ ਉਹ ਕਹਿੰਦੇ ਸੀਗੇ ਕਿ ਸਾਨੂੰ ਜਾਣ ਬੁੱਝ ਕੇ ਜ਼ਲੀਲ ਕੀਤਾ ਗਿਆ ਹੜਤਾਲ ਕਰ ਦਿੱਤੀ ਸੀ ਕਿ ਤੁਹਾਨੂੰ ਲੱਗਦਾ ਹੈ ਕਿ ਇਸ ਵਾਰ ਨਹੀਂ ਸੀ ਕਰਨਾ ਚਾਹੀਦਾ ਅੱਜ ਵੀ ਤੁਸੀਂ ਕਿਉਂਕਿ ਲੋਕਾਂ ਦੀਆਂ ਸਮੱਸਿਆਵਾਂ ਵਾਸਤੇ ਲੋਕ ਇੱਥੇ ਆਏ ਅਸੀਂ ਅਸੀਂ ਦੇਖੋ ਮੇਰੀ ਗੱਲ ਸੁਣੋ ਜਿਹੜੇ ਪਟਵਾਦੀ ਆ ਗਰਦੌੜ ਆ ਤਹਿਸੀਲਦਾਰ ਦੇ ਇਹ ਸਾਡੇ ਬੱਚੇ ਆ ਸਾਡੇ ਪੰਜਾਬੀ ਨੇ ਸਾਡੇ ਹੀ ਪਤਵਾਦਾਂ ਦੇ ਮੁੰਡੇ ਕੋ ਬਗਾਂਦੇ ਥੋੜੇ ਸਾਡਾ ਸਿਰਫ ਕੰਮ ਇਹੰਦਾ ਕਿ ਲੋਕਾਂ ਨੂੰ ਕੰਮ ਮਿਲਣਾ ਚਾਹੀਦਾ ਸਾਡਾ ਕਿਸੇ ਦਾ ਕੋਈ ਬੈਦ ਬਦੋ ਥੋੜਾ ਅਸੀਂ ਕਿਸੇ ਨੂੰ ਕੋਈ ਪੋਜੀਸ਼ਨ ਥੋੜਾ ਕਰਨਾ ਚਾਹੁੰਦੇ ਹਾਂ ਅੱਜ ਵੀ ਜੇ ਕੈਂਪ ਵੇਖਣ ਆਏ ਤੇ ਇਹ ਵੇਖਣ ਆਏ ਆ ਕਿ ਲੋਕਾਂ ਦਾ ਮਸਲਾ ਹੱਲ ਹੋ ਰਿਹਾ ਕਿ ਨਹੀਂ ਹੋ ਰਿਹਾ ਹੋਰ ਤੁਸੀਂ ਵੀ ਤੂੰ ਦੱਸੋ ਕਿ ਤੁਹਾਡੇ ਸਾਹਮਣੇ ਖੜਿਆ ਤਸਵੀਰ ਦਾ ਸਾਹਿਬ ਇਹਨਾਂ ਨੇ ਕਿਹਾ ਕਿ 300 ਅੱਜ ਬਲ ਹੋ ਜਾਊਗਾ 500 ਬਕਾਇਆ ਹੋ ਗਿਆ ਸਰ ਇਹਦਾ ਮਤਲਬ 300 ਹੋ ਗਿਆ ਮੈਂ ਪਿੱਛੇ ਵੀ ਇਹਦਾ ਸਭ ਚੈੱਕ ਕਰਕੇ ਆਂ ਅਜ ਨਾਲਾ ਉੱਤੇ ਵੀ 100 150 150 ਹੋ ਗਿਆ ਇਹਦਾ ਮਤਲਬ ਕੈਂਪ ਲਾਇਆ ਤੇ 300 ਅੱਜ ਹੱਲ ਹੋ ਗਿਆ ਜਿਹੜਾ ਬਾਕੀ ਦਾ ਜੁਗਾ ਉਹ ਵੀ 2-3 ਦਿਨ ਦੇ ਵਿੱਚ ਹੱਲ ਕਰ ਦੇਵਾਂਗੇ ਗੱਲ ਹੀ ਕੋਈ ਨਹੀਂ ਗੱਲਬਾਤ ਹੋਈ ਸਰ ਗੱਲਬਾਤ ਹੋਰ ਵੀ ਗੱਲਬਾਤ ਕੀਤੀ ਜੇ ਬਹੁਤ ਕੀਤੀ ਮੈਨੂੰ ਮਿਲੇ ਉਹ ਤੇ ਨਾਲ ਮੈਸੇਜ ਹੈ ਕਿ ਮੈਂ ਕਿੰਨੀ ਮਰਵਾਦੀ ਕਿ ਮੈਂ ਕੋਈ ਮੁੜ ਕੇ ਪ੍ਰੇਸ਼ਾਨੀ ਨਾ ਚੱਲਨੀ ਪਵੇ ਜੀ ਸਾਹਿਬ ਜੀ ਤੁਸੀਂ ਜੁਜਨ ਕਰਦੇ ਰਹੋਗੇ ਬਿਲਕੁਲ ਅਸੀਂ ਵਿਜ਼ਿਟ ਕਰ ਦੇਵਾਂਗੇ ਜੀ ਜਿੱਥੇ-ਜਿੱਥੇ ਵੀ ਪਬਲਿਕ ਨੂੰ ਕੋਈ ਸਮੱਸਿਆ ਹੁੰਦੀ ਹੈ ਪਬਲਿਕ ਦੀ ਸਮੱਸਿਆ ਹੱਲ ਕਰਦੀ ਸਾਡੀ ਡਿਊਟੀ ਹੈ ਪਬਲਿਕ ਦੇ ਸਾਨੂੰ ਵੋਟਾਂ ਪਈਆਂ ਪਬਲਿਕ ਦੇ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ ਸਾਨੂੰ ਐਮ.ਐਲ.ਏ ਬਣਾਇਆ ਮੰਤਰੀ ਬਣਾਇਆ ਸਾਡੀ ਡਿਊਟੀ ਆ ਇਹ ਸਾਡੀ ਟੀਮ ਤਹਿਸੀਲਦਾਰ ਪਟਵਾਰੀ ਗਰਜ਼ੋਰ ਇਹ ਸਰਕਾਰ ਦਾ ਕੇਸਾ ਨੇ ਤੇ ਇੱਕ ਸਾਡੀ ਟੀਮ ਹੈ ਇਸ ਕਰਕੇ ਜੇਕਰ ਸਾਡੀ ਟੀਮ ਚ ਕੋਈ ਕਮੀ ਮੰਨ ਲਓ ਮੇਰੇ ਚ ਕੋਈ ਕਮੀ ਦਾ ਜੇ ਤੇ ਸਾਡੇ ਮੁੱਖ ਮੰਤਰੀ ਜੀ ਨੇ ਦੁਦਖਾ ਦੇ ਮੈਨੂੰ ਕਹਿਣਗੇ ਤਾਂ ਅੱਜ ਸਭ ਆ ਕੰਮ ਤੇ ਜਲਦੀ ਕਰੋ ਥੱਲੇ ਕੇ ਟੀਮ ਚ ਰਹੇ ਜੇ ਤੋ ਵੀ ਸਾਡੀ ਡਿਊਟੀ ਆ ਕਿ ਆਪਾਂ ਇਹਨਾਂ ਨੂੰ ਅਫਸਰ ਨੂੰ ਕਹੀਏ ਕਿ ਸਰ ਜਲਦੀ ਕੰਮ ਫਿਨਿਸ਼ ਕਰੋ ਲੋਕਾਂ ਨੂੰ ਮਤਲਬ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਸਰਕਾਰ ਦਾ ਇੱਕ ਟੀਚਾ ਹੈ ਕਿ ਕ腐ਪਸ਼ਨ ਖਤਮ ਕੀਤੀ ਜਾਵੇ ਹਰ ਕ腐ਪਸ਼ਨ ਹਰ ਜਗ੍ਹਾ ਖਤਮ ਹੋਦੀ ਪਰ ਫਿਰ ਵੀ ਸਰਕਾਰੀ ਕੁਝ ਮੈਕਨਿਜ਼ਮ ਦੇ ਵਿੱਚ ਪ੍ਰਾਈਵੇਟ ਬੰਦੇ ਕੰਮ ਕਰਦੇ ਵੀ ਕੀ ਮੋਟਾ ਕਿੱਥੋਂ ਆਉਂਦੀ ਕੋਈ ਜਿੰਦਾ ਬੈ ਤਨਖਾਹ ਆ ਜਾਂਦਾ ਕ腐ਪਸ਼ਨ ਜਿਹੜੀ ਹੈ ਜੀ ਦੇਖੋ ਤੁਸੀਂ ਤੇ ਮੀਡੀਆ ਦੇ ਸਾਥੀ ਬੜੇ ਸਿਆਣੇ ਹੋ ਜੀ ਪੰਜਾਬ ਦੇ ਵਿੱਚ 75 ਸਾਲ ਤੋਂ ਗੰਦ ਪਿਆ ਜੀ ਤੇ ਅਜੇ ਆਪਾਂ ਨੂੰ 19 ਮਾਰਚ ਨੂੰ 2 ਸਾਲ ਹੋਨੇ ਜਾ ਕੇ ਆਪਾਂ ਨੂੰ ਜਿੰਨਾ ਟਾਈਮ ਹੀ ਬੀਤ ਗਿਆ ਅਪਾ ਬਹੁਤ ਸਾਰੇ ਬਹੁਤ ਸਾਰੇ ਮਸਲੇ ਹੱਲ ਕਰਦੇ ਜਿਹੜੇ ਤੁਸੀਂ ਤੀਜਾ ਦੱਸਦੇ ਹੋ ਸਾਰੀਆਂ ਚੀਜ਼ਾਂ ਸਹਿਸਜੇ ਸਿਸਟਮ ਹੀ ਇਦਾਂ ਬਣਾ ਦਿੰਦਾ ਕਿ ਈ ਸਿੱਧਾ ਸਾਰੀਆਂ ਖਤਮ ਹੋ ਜਾਣ ਲੋਕਾਂ ਨੂੰ ਕ腐ਪਸ਼ਨ ਕਿਤੇ ਪੈਸੇ ਦੇ ਕੇ ਕੰਮ ਨਾ ਕਰੋ ਪਰ ਕਿਉਂਕਿ ਟਾਈਮ ਦੇਖੋ ਟਾਈਮ ਹਰ ਚੀਜ਼ ਨੂੰ ਲੱਗਦਾ ਜੀ ਕੋਈ ਜਾਦੂ ਦੀ ਛੜੀ ਤੇ ਹੈ ਨਹੀਂ ਸੀਐਮ ਸਾਹਿਬ ਕੋ بس ਸੀਐਮ ਸਾਹਿਬ ਜਿੰਨਾ ਕੰਮ ਕਰਦੇ ਜੇ ਠੰਗ ਨਾਲ ਕੰਮ ਕਰਦੇ ਇਹ ਤਾਂ ਨੂੰ ਸ਼ਿਕਾਇਤਾਂ ਸਾਲ ਵਿੱਚ ਆਖਣ ਉਹ ਲੱਗੂਗਾ ਸਭੀਆਂ ਖਤਮ ਹੋ ਜਾਣਗੀਆਂ ਕੋਈ ਚੱਕਰ ਨਹੀਂ ਅੱਛਾ ਜਿਲੇ ਲਾਸਟ ਵਾਲਾ ਜਿਲੇ ਪੂਰੇ ਭਰ ਦੇ ਵਿੱਚ ਅ ਤਹਿਸੀਲਾਂ ਅਤੇ ਬੁਕਾਰਖਾਨੇ ਦੇ ਸੁਧਾਰ ਵਾਸਤੇ 3 ਕਰੋੜ ਤੇ 74 ਲੱਖ ਰੁਪਏ ਆਇਆ ਸੀ ਤਹਿਸੀਲ ਦੇ ਬਾਹਰ ਜਾ ਕੇ ਦੇਖ ਸਕਦੇ ਆ ਬਹੁਤ ਡਿੱਕ ਚੁਕੇ ਹੋਏ ਨੇ ਕੋਈ ਸੁਧਾਰ ਨਹੀਂ ਕੀਤਾ ਉਹ ਪੈਸੇ ਕਿੱਥੇ ਗਏ ਨੇ ਕਿਹੜੇ ਕਿੱਸਾ ਬਣਾ ਕੋਈ ਨਹੀਂ ਮੈਨੂੰ ਦੇਖੋ ਐਟ ਅ ਟਾਈਮ ਮੈਨੂੰ ਨਹੀਂ ਪਤਾ ਕਿ ਕਿੱਨੇ ਪੈਸੇ ਆਇਆ ਸਾਰਾ ਦੱਸਣਾ ਫਰਜ਼ ਤੁਹਾਨੂੰ ਕੋਈ ਨਹੀਂ ਤੁਸੀਂ ਦੱਸਦਾ ਜੀ ਸਾਰਾ ਤੁਹਾਡੇ ਦੱਸਣ ਦੀ ਦੇਰ ਹੈ ਜੀ ਅਸੀਂ ਕਾਰਵਾਈ ਸ਼ੁਰੂ ਕਰਦੇ ਨੇ ਗੱਲ ਦੀ ਆਪਾਂ ਪਤਾ ਕਰ ਲੈਨੇ ਆ ਕਿੱਥੇ ਗਏ ਪੈਸੇ ਕੀ ਹੋਇਆ ਆਪਾਂ ਦੇਖੋ ਪੈਸੇ ਸਾਡੇ ਕੋਲ ਪਏ ਡੀਸੀ ਸਾਹਿਬ ਨੂੰ ਪੁੱਛ ਕੇ ਦੋ ਕੰਮ ਕੰਪਲੀਟ ਕਰ ਦੋ ਕਹਿੰਦੇ ਕੋਈ ਕਰਾ ਥੈਂਕ ਯੂ